ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਪ੍ਰੋਗਰਾਮ ਹੋ ਚੁੱਕਿਆ ਜੀ ਸਟਾਰਟ ਤੇ ਆਪਾਂ ਵੀ ਹੋ ਚੁੱਕੇ ਆ ਰੈਡੀ ਤੇ ਪਰਮੀਤ ਤੇ ਕੁਮਰ ਵੀ ਨਹਾ ਧੋ ਕੇ ਕਰਤੇ ਨੇ ਰੈਡੀ ਤੇ ਇੱਧਰ ਤੇ ਰੈਡੀ ਅੰਦਰ। ਜਿਹੜਾ ਪਹਿਲਾਂ ਵਾਲਾ ਬਲੌਗ ਸੀਗਾ ਜੀ, ਉਹ ਆਪਾਂ ਕਰਤਾ ਕਲੋਜ਼ ਤੇ ਇਹ ਹੁਣ ਨਵੇਂ ਬਲੌਗ ਦੇ ਵਿੱਚ ਕਰ ਰਿਹਾ ਸਟਾਰਟ। ਹਾਂਜੀ ਦੋਸਤੋ, ਬਣੇ ਰਹੀਓ ਜੀ ਬਲੌਗ ਦੇ ਵਿੱਚ ਤੇ ਦੇਖਾਂਗੇ ਉਹਨਾਂ ਦੇ ਕਲਚਰਲ ਪ੍ਰੋਗਰਾਮ ਜੋ ਵੀ ਹੈ, ਕੀ ਪ੍ਰੋਗਰਾਮ ਹੈ ਕੀ ਨਹੀਂ, ਤੇ ਬਣੇ ਰਹੀਓ ਜੀ ਬਲੌਗ ਦੇ ਵਿੱਚ। Bye bye. ਲੋ ਜੀ ਦੋਸਤੋ, ਤੁਹਾਡੀ ਭਾਬੀ ਵੀ ਹੋ ਚੁੱਕੇ ਨੇ ਤਿਆਰ। ਇੱਧਰ ਚੱਕਿਓ ਮਾੜਾ ਜਿਹਾ, ਦਿਖਾ ਦਿਓ, ਖੜੇ ਹੋ ਕੇ ਦਿਖਾ ਦਿਓ ਮਾੜਾ ਜਿਹਾ। ਤੇ ਰਵੀਨਾ ਵੀ ਹੋ ਚੁੱਕੀ ਹੈ ਤਿਆਰ। ਹੈਲੋ।
ਹੈਲੋ।
ਉੱਧਰ ਮੇਰੀ ਮਾਂ ਵੀ ਤਿਆਰ ਹੋ ਚੁੱਕੀ ਹੈ ਤੇ ਮੈਂ ਜਾਣਾ, ਠੀਕ ਹੈ? ਤੁਸੀਂ ਆ ਜਿਓ ਕਿ ਮੇਰੇ ਨਾਲ ਹੀ ਜਾਊਂਗੀ?
ਨਾ ਨਾ।
ਲੋ ਜੀ, ਕਹਿੰਦੇ ਰਾਜਸਥਾਨੀ ਥੋੜਾ ਓੜਾ ਕਿਵੇਂ ਉੱਡੇਗੀ?
ਮੈਂ ਨਹੀਂ।
आपके भी ਸੋਹਣੀ लग रही है फॉर्मल। मैं पहली बार पाया। कलर ही बहुत ਸੋਹਣਾ ਲੱਗਾ, ਕਰੀਮ ਮੈਚਿੰਗ ਬਹੁਤ ਸੋਹਣੀ ਕਰ ਰੱਖੀ। राम राम जी, और ठीक हो? बढ़िया। बधाई हो आपको बहुत बहुत रवि जी की शादी की।
राजस्थान में आए हो।
Thank you, thank you. ਲੋ ਜੀ ਪੰਜਾਬੀ, ਉਹ ਕਹਿੰਦੇ ਪੰਜਾਬੀ ਆ ਗਏ ਓਏ ਤੇ ਰਾਜਸਥਾਨ 'ਚ ਪੂਰਾ ਛਾਏ ਹੋਏ ਆ ਜੀ ਆਪਾਂ ਤੇ ਬਣੇ ਰਹੀਓ ਜੀ ਬਲੌਗ ਦੇ ਵਿੱਚ। Bye bye. ਲੋ ਜੀ, ਤੁਹਾਡੇ ਭਾਬੀ ਜੀ ਵੀ ਹੋ ਚੁੱਕੇ ਨੇ ਤਿਆਰ ਤੇ ਰਾਮ ਰਾਮ ਜੀ। ਰਾਮ ਰਾਮ। ਆ ਜਾਓ ਜੀ, ਘੋੜੀ ਆ ਗਈ, ਆ ਗਈ ਘੋੜੀ, ਆ ਗਈ ਘੋੜੀ।
बारात वाले तिलक निकलवा के जाते हैं बारात में।
ਹੈਲੋ ਗਾਇਜ਼, ਇਹ ਨੇ ਆਪਣੇ, ਕੀ ਨਾਮ ਹੈ ਜੀ ਆਪਣਾ?
ਪ੍ਰਵੀਨ ਅਠਵਾਲ।
ਪ੍ਰਵੀਨ ਅਠਵਾਲ ਜੀ। ਇਹ ਰਵੀ ਜੀ ਨੇ ਜੀ, ਉਹਨਾਂ ਦੇ ਮਾਮਾ ਜੀ ਦੇ ਲੜਕੇ ਨੇ ਤੇ ਮਿਲੋ ਜੀ ਇਹਨਾਂ ਨਾਲ। ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। ਬਾਏ।
हमारी वीडियो।
ਕੀ ਨਾਮ ਹੈ थारा?
जितेंद्र।
लो जी, ये जितेंद्र और ये अपना आ गया थारा यूवी, जो अपनी लाइव में आता है और अपना सपोर्ट करा है, तो welcome कर दो जी सारा का। हेलो जी, हेलो। और ये है जी ਸਰਵਾਲਾ। ਇੱਧਰ ਕੀ ਕਹਿੰਦੇ ਆ? ਇੱਧਰ ਕੀ ਕਹਿੰਦੇ ਆ? ਨਹੀਂ, ਵਿਨਾਇਕ। ਇੱਧਰ ਰਾਜਸਥਾਨ ਚ ਜੀ ਇਹਨੂੰ ਵਿਨਾਇਕ ਕਹਿੰਦੇ ਆ, ਆਪਣੇ ਕਹਿੰਦੇ ਆ ਸਰਵਾਲਾ। ਤੇ ਤੇਰੀ ਤਲਵਾਰ ਕਿੱਥੇ ਆ?
ਤਲਵਾਰ ਉੱਥੇ ਹੈ।
ਤੇ ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। Bye bye.
Thank you. Ram Ram, बधाई हो आपने बहुत बहुत। ਹਾਂਜੀ ਦੋਸਤੋ, ਇਹ ਨੇ ਰਵੀ ਜੀ ਦੇ ਮਾਸੀ ਜੀ ਤੇ ਪੰਕਜ ਜੀ ਤੇ ਸਚਿਨ ਜੀ ਦੇ ਮਾਤਾ ਜੀ, ਤੇ ਇਹਨਾਂ ਨੂੰ ਆਪਾਂ ਵਧਾਈਆਂ ਪਹਿਲਾਂ ਹੀ ਦੇਤੀਆਂ ਹੈ। ਤੇ ਇਹਨਾਂ ਦਾ ਸਚਿਨ ਦਾ ਤੇ ਪੰਕਜ ਦਾ ਵਿਆਹ ਹੈਗਾ ਜੀ 18 ਨੂੰ, ਅੱਜ ਹੈਗਾ ਰਵੀ ਜੀ ਦਾ ਵਿਆਹ। ਤੇ ਮਿਲੋ ਜੀ ਇਹਨਾਂ ਨਾਲ, ਹਾਈ ਕਰ ਦਿਓ ਜੀ, ਹਾਏ। ਠੀਕ ਹੈ ਜੀ, ਬਣੇ ਰਹੀਓ ਬਲੌਗ ਦੇ ਵਿੱਚ। ਲਓ ਜੀ, ਆ ਜਾਓ। ਇਹ ਨੇ ਆਪਣੇ ਭੂਆ ਜੀ ਜੀ, ਮਿਲੋ ਜੀ ਇਹਨਾਂ ਨਾਲ ਤੇ welcome ਕਰੋ ਜੀ ਇਹਨਾਂ ਦਾ। ਹੈਲੋ ਜੀ, ਹੈਲੋ। ਇਹ ਹੈ ਆਪਣੇ ਜੀ, ਇਹ ਹੈ ਆਪਣੇ ਸਾਡੇ ਰਵੀ ਜੀ ਦੇ ਮੰਮੀ ਜੀ। ਵਧਾਈਆਂ ਜੀ ਇਹਨਾਂ ਨੂੰ, ਬਹੁਤ ਬਹੁਤ ਵਧਾਈਆਂ ਤੇ ਮੁੰਡੇ ਦੇ ਵਿਆਹ ਦੀਆਂ। ਤੇ ਇਹ ਨੇ ਜੀ ਰਵੀ ਜੀ ਦੇ ਪਾਪਾ ਜੀ, ਰਵੀ ਦੇ ਪਾਪਾ ਕਿ ਚਾਚਾ? ਪਾਪਾ, ਰਵੀ ਜੀ ਦੇ ਪਾਪਾ ਜੀ ਨੇ ਜੀ, ਇਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਜੀ ਮੁੰਡੇ ਦੇ ਵਿਆਹ ਦੀਆਂ। ਤੇ ਇਹ ਨੇ ਮਾਮੀ ਜੀ ਜੀ, ਇਹ ਨੇ ਮਾਮਾ ਜੀ, ਇਹਨਾਂ ਦਾ ਵੀ ਕਰੋ welcome. ਨਮਸਤੇ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ ਰਵੀ ਜੀ ਦੇ ਵਿਆਹ ਦੀਆਂ। ਤੇ ਇਹ ਤਾਂ ਨਹੀਂ ਹੋਇਆ ਵੀ। ਚੱਲ ਮਾਰ ਛਲਾਂਗ, ਚੱਲ ਮਾਰ ਛਲਾਂਗ ਉੱਪਰ ਹੈ, ਉੱਪਰ ਚੜ੍ਹ। ਬਾਈ ਤਾਂ ਚੜ੍ਹੇਗਾ। ਇੱਕ ਵਾਰ ਆਪਾਂ ਵੀ ਟੈਸਟ ਡਰਾਈਵ ਲੈ ਆਵਾਂ ਹੈ ਸਚਿਨ, ਇੱਕ ਵਾਰ ਟੈਸਟ ਡਰਾਈਵ ਲੈ ਆਵਾਂ।
एक दो साल में मैं लेऊंगा।
ਲੋ ਜੀ, ਹੋ ਗਿਆ ਜਿਹੜਾ ਆਪਣਾ ਕੰਮ ਸੀਗਾ, ਉਹ ਕਰ ਲਿਆ ਪੂਰਾ। ਇਹ ਤੋਂ ਬਾਅਦ ਆਪਾਂ ਫ੍ਰੀ ਆ।
ਹਾਂਜੀ ਦੋਸਤੋ, ਕਹਿੰਦੇ ਪਹੁੰਚ ਚੁੱਕੇ ਆ ਬਰਾਤ ਦੇ ਵਿੱਚ। ਪਹਿਲਾਂ ਜਾ ਕੇ ਫੋਟੋ ਚੈੱਕ ਕਰ ਲਓ, ਸਹੀ ਬਰਾਤ ਚ ਆਏ ਆ ਨਾ?
ਸਹੀ ਆਇਆ ਬਿਲਕੁਲ।
ਨਾ ਨਾ, ਕੋਈ ਨਹੀਂ ਜਾਊਂ। ये फोटो बाई जी की है ना?
हाँ।
रवि भी है ना? बस ठीक है, ਆਪਾਂ ਸਹੀ ਪਹੁੰਚੇ ਬਸ। ਹਾਂਜੀ ਦੋਸਤੋ, ਹੋ ਗਿਆ ਟਾਈਮ ਜੀ, ਡੀਜੇ ਤੇ ਨੱਚ ਕੇ ਲੈ ਲਿਆ ਨਜ਼ਾਰੇ ਤੇ ਹੁਣ ਖਾਣੇ ਆ ਰੋਟੀ ਜੀ। ਚਲੋ ਜੀ, ਖਾਈਏ ਰੋਟੀ। ਓਏ ਪੰਜਾਬੀ ਆ ਗਏ ਓਏ। ਆਂਦ।
गोलगप्पा पार्टी।
ਚਸਕਾ ਖਾਓ, ਚਸਕਾ ਖਾਓ, ਚਸਕਾ। ਇੱਕ ਆਧ ਫੋਟੋ ਤਾਂ ਖਿੱਚ ਲਓ। ਫੋਟੋ ਖਿੱਚ ਲੈ। ਕਹਿੰਦੇ ਸਾਰਿਆਂ ਤੋਂ ਪਹਿਲਾਂ ਅਸੀਂ ਪਹੁੰਚੇ ਆ ਤੇ ਇੱਕ ਵਾਰੀ ਦੱਸ ਦਈਏ, ਇਹਨਾਂ ਤੇ ਕੋਈ ਰੀਤੀ ਰਿਵਾਜ ਹੋਊਗਾ ਤੇ ਆਪਾਂ ਦੱਸ ਦਿੰਨੇ ਆ ਜੀ, ਅਸੀਂ ਪਹੁੰਚ ਗਏ ਪਹਿਲਾਂ। ਮੌਸੀ, ਮੌਸੀ ਜੀ।
खोलो कुआड़। आ जाओ।
मौसी तो है ही नहीं।
मौसी तो थारी सो गई।
चलो कोई नहीं, थे भी कोई नहीं।
जब तो बधाई ले भाई तो।
चलो कोई नहीं। राम राम मौसी, आ गया मैं।
बधाई ले दे भाई।
ले लिए बधाई बटी नु ब्याह में। तो फिर और लेना तो बड़ी चल जाओ बुआ जी।
कोई बात नहीं, है, मैं तो अपना छोरा आया।
कोई ये बधाई लेगा, मैं तो माँ ने मिलन आया हूँ, मैं तो माँ ने
ये तो आपकी माँ मिलन आया।
और ठीक हो सारे ने? राम राम। सबसे पहले मैं आया, ठीक है। और ठीक है, गुड नाइट, सो जाओ। तो कुछ कोनी सुनो, कोनी सुनोगे? नींद कोनी आया? चलो ठीक।
डांस पसंद आ गया, मैंने एक बार और करके दिखा।
चलो आज फिर नाचा थे सागे नाचो।
तो बाकी पड़े है दो।
और क्या
हाँ तो कोई नहीं, थे मेरे सागे नाचियो, मैं
राम जी महाराज के नाचना।
हमेशा खुश रहो भाई ते हमारा आशीर्वाद है।
हाँ जी। Thank you. लग गया ना?
जी, थारा क्या नाम है?
मेरा नाम है जी अमनदीप सिंह। प्यार में मैंने अमन बुला दे कोई और। अमन।
अमन ही बोल देंगे, बेटा के समान ही है। बड़ो नाम मना आओ वो कोने।
ना। म्हारो सिद्धू मूसेवाला का नाम सुने?
हाँ।
हैं? सिद्धू मूसेवाला।
जाणा हाँ, जाणा हाँ।
जाणा हो के? हाँ। वह के गांव में मैं। हाँ, हाँ।
पंजाबी गाना पर नाचा है।
ਹਾਂਜੀ ਦੋਸਤੋ, ਤੇ ਆ ਗਏ ਆ ਜੀ ਬਰਾਤ ਦੇ ਵਿੱਚੋਂ। ਰਾਤ ਦੇ ਕਰੀਬਨ ਕਰੀਬਨ 1 ਵੱਜ ਚੁੱਕੇ ਨੇ ਤੇ ਵਲੌਗ ਬੰਦ ਕਰਨ ਦਾ ਟਾਈਮ ਬਾਹਲਾ ਭੈੜਾ ਹੈ ਜੀ। ਠੀਕ ਹੈ ਜੀ, ਮਿਲਾਂਗੇ ਕਿਸੇ ਦਿਨ ਹੋਰ ਦਿਨ ਹੋਰ ਵਲੌਗ ਦੇ ਵਿੱਚ, ਕਿਉਂਕਿ ਰਾਤ ਦੇ 1 ਵੱਜ ਚੁੱਕੇ ਨੇ ਜੀ। ਟੈਂਪਰੇਚਰ ਦੇਖੋ 7 ਡਿਗਰੀ ਸੈਲਸੀਅਸ ਚੱਲੀ ਜਾਂਦਾ ਹੈ। ਤੇ ਜੀ ਸਬਸਕ੍ਰਾਈਬ ਕਰ ਦਿਓ ਜਿਹੜੇ ਮੇਰੇ ਵੀਰ ਨਵੇਂ ਆਉਣਗੇ ਜੀ ਚੈਨਲ ਤੇ, ਤੇ ਲਾਈਕ ਕਰ ਦਿਓ, ਸਪੋਰਟ ਕਰ ਦਿਓ ਛੋਟੇ ਵੀਰ ਨੂੰ, ਤੇ ਅਗਲਾ ਬਲੌਗ ਜ਼ਰੂਰ ਦੇਖਿਓ ਜੀ। ਬਾਏ ਬਾਏ, ਰਾਮ ਰਾਮ, ਸਤਿ ਸ੍ਰੀ ਅਕਾਲ। ਮਿਲਦੇ ਆ ਕੱਲ ਨੂੰ ਅਗਲੇ ਦਿਨ ਅਗਲੇ ਬਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਗੁੱਡ ਨਾਈਟ, ਬਾਏ, ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼, ਜੈ ਹਿੰਦ, ਬਾਏ।